ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਫਰਮਾਇਆ, ਵਾਇਨ ਚੇਲੇ ਨੱਚਣ ਗੁਰ। ਵਾਇਨ ਦਾ ਮਤਲਬ ਹੈ ਸਾਜ਼ ਵਜਾਉਣੇ। ਇੱਥੇ ਭਾਰਤ ਦੀ ਧਰਤੀ ਦੇ ਉੱਤੇ ਇੱਕ ਫਿਰਕਾ ਸੀ ਜਿਹਨੂੰ ਰਾਮਦਾਸੀਆਂ ਦਾ ਫਿਰਕਾ ਆਖਿਆ ਜਾਂਦਾ ਸੀ। ਉਹ ਰਾਮਦਾਸੀਏ ਜਿਹੜੇ ਸੀਗੇ, ਉਹਨਾਂ ਦਾ ਇਹ ਹਿਸਾਬ ਕਿਤਾਬ ਹੁੰਦਾ ਸੀ। ਉਹ ਕੀ ਕਰਦੇ ਸੀ? ਵਾਇਨ ਚੇਲੇ ਨੱਚਣ ਗੁਰ। ਜਿਹੜੇ ਚੇਲੇ ਸੀ ਉਹ ਸਾਜ਼ ਵਜਾਉਂਦੇ ਸੀ ਤੇ ਉਹਨਾਂ ਦੇ ਗੁਰੂ ਨੱਚਿਆ ਕਰਦੇ ਸੀ। ਰਾਮਦਾਸੀਆਂ ਦਾ ਫਿਰਕਾ ਸੀਗਾ, ਉੱਥੇ ਇਦਾਂ ਦਾ ਹਿਸਾਬ ਕਿਤਾਬ ਸੀ। ਗੁਰੂ ਨੱਚਦੇ ਸੀ, ਪੈਰ ਹਿਲਾਇਨ ਫੇਰਨ ਸਿਰ, ਪੈਰ ਹਿਲਾਉਂਦੇ ਸੀ, ਬੜਾ ਸਿਰ ਫੇਰਦੇ ਸੀ। ਵੈਸੇ ਇਹ ਚੀਜ਼ ਸਾਡੇ 'ਚ ਨਹੀਂ ਆਈ ਹੁਣ। ਤੁਸੀਂ ਵੀ ਵੰਨ ਸਵੰਨੇ ਸਿਮਰਨ ਵੇਖੇ ਹੋਣੇ ਜਿਹੜੇ ਆਪਣੀ ਕੌਮ 'ਚ ਹੋ ਰਹੇ ਨੇ, ਉਹ ਵੀ ਤਾਂ ਸੁੱਖ ਨਾਲ ਇਦਾਂ ਹੀ ਕਰਦੇ ਨੇ ਨਾ। ਉਹ ਖੜੇ ਨਹੀਂ ਹੁੰਦੇ, ਬਸ ਬਹਿ ਕੇ ਸਿਰ ਮਾਰੀ ਜਾਂਦੇ, ਕਦੀ ਇੱਧਰ ਨੂੰ ਕਦੀ ਇੱਧਰ ਨੂੰ। ਤੇ ਬਾਬਿਆਂ ਦੇ ਡੇਰਿਆਂ 'ਚ ਇਹ ਸਭ ਤਮਾਸ਼ੇ ਹੋਏ ਤੇ ਕਈਆਂ ਦੀਆਂ ਦਸਤਾਰਾਂ ਵੀ ਲੱਥ ਗਈਆਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ। ਜਿਵੇਂ ਉਹ ਸਿਰ ਹਿਲਾਉਂਦੇ ਸੀ, ਉਹ ਸਿਸਟਮ ਇੱਧਰ ਵੀ ਆ ਗਿਆ। ਸਾਡੇ ਲੋਕਾਂ ਨੂੰ ਸਿਮਰਨ ਦੀ ਪਰਿਭਾਸ਼ਾ ਸਮਝ ਨਹੀਂ ਆਈ ਕਿ ਮਾਲਕ ਦੇ ਗੁਣਾਂ ਨੂੰ ਜੀਵਨ 'ਚ ਵਸਾਉਣਾ ਸਿਮਰਨ ਹੁੰਦਾ ਹੈ, ਉਹਦੇ ਹੁਕਮ ਦੇ ਮੁਤਾਬਕ ਤੁਰਨਾ ਸਿਮਰਨ ਹੁੰਦਾ। ਸਾਡੇ ਲੋਕਾਂ ਨੇ ਸੋਚਿਆ ਕਦੀ ਇੱਧਰ ਸਿਰ ਮਾਰੋ, ਕਦੀ ਇੱਧਰ ਸਿਰ ਮਾਰੋ, ਸ਼ਾਇਦ ਇੱਦਾਂ ਇਹ ਸਿਮਰਨ ਹੁੰਦਾ ਹੋਏਗਾ। ਤੁਹਾਨੂੰ ਲੱਗਦਾ ਕਦੀ ਗੁਰੂ ਨਾਨਕ ਸਾਹਿਬ ਨੇ ਭਾਈ ਮਰਦਾਨਾ ਜੀ ਨੂੰ ਆਖਿਆ ਹੋਏਗਾ, ਭਾਈ ਮਰਦਾਨਾ ਜੀ ਰੱਬ ਪ੍ਰਾਪਤ ਕਰਨਾ ਜੇ ਇੱਧਰ ਉੱਧਰ ਸਿਰ ਮਾਰਿਆ ਕਰੋ? ਤੁਹਾਨੂੰ ਲੱਗਦਾ ਇੱਦਾਂ ਆਖਿਆ ਹੋਵੇਗਾ? ਪਰ ਪਤਾ ਨਹੀਂ ਅਜੀਬ ਤਮਾਸ਼ਾ ਚੱਲ ਪਿਆ ਤੇ ਲੋਕਾਂ ਨੇ ਨਾਮ ਵੀ ਉਹਨੂੰ ਸਿਮਰਨ ਦਾ ਦੇ ਦਿੱਤਾ। ਤੇ ਕਈ ਫਿਰ ਸਿਮਰਨ ਐਸਾ ਕਰਨਗੇ ਉਛਲੀ ਜਾਣਗੇ ਨਾਲ, ਜਿਵੇਂ ਡੱਡੂ ਨਹੀਂ ਭੁੜਕਣੀਆਂ ਮਾਰਦਾ। ਆ ਤੁਸੀਂ ਵੇਖਿਆ ਹੋਣਾ ਇੰਟਰਨੈਟ ਦੇ ਉੱਤੇ, ਆਹ ਰਕਾਬਗੰਜ ਸਾਹਿਬ ਦੇ ਵਿੱਚ ਵਾਪਰੀ ਸੀ ਇਹ ਗੱਲ, ਅੱਜ ਵੀ ਉਹ ਇੰਟਰਨੈਟ ਦੇ ਉੱਤੇ ਵੀਡੀਓ ਹੈਗੀ ਹੈ। ਜਿਵੇਂ ਡੱਡੂ ਭੁੜਕਣੀਆਂ ਮਾਰਦਾ ਹੈ ਨਾ, ਉਦਾਂ ਉਹ ਭੁੜਕਣੀਆਂ ਮਾਰ ਮਾਰ ਕੇ ਸਿਮਰਨ ਕਰਦੇ ਵੀ ਡੱਡੂ ਨੇ ਕਿ ਬੰਦੇ ਨੇ, ਉਸ ਗੱਲ ਸਮਝ ਜੀ ਨਹੀਂ ਆਉਂਦੀ। ਬਸ ਪਾਤਸ਼ਾਹ ਜੀ ਆਖਦੇ ਨੇ, ਵਾਇਨ ਚੇਲੇ ਨੱਚਣ ਗੁਰ, ਪੈਰ ਹਲਾਇਨ ਫੇਰਨ ਸਿਰ, ਉੱਡ ਉੱਡ ਰਾਵਾ ਝਾਟੈ ਪਾਏ। ਕਹਿੰਦੇ ਜਦੋਂ ਉਹ ਨੱਚਦੇ ਨੇ ਨਾ, ਸਿਰ ਹਿਲਾਉਂਦੇ ਨੇ ਤੇ ਮਿੱਟੀ ਜਿਹੜੀ ਉੱਡਦੀ ਹੈ ਤੇ ਉਹਨਾਂ ਦੇ ਸਿਰ 'ਚ ਪੈਂਦੀ ਹੈ। ਰਾਵਾ ਮਿੱਟੀ, ਉੱਡ ਉੱਡ ਰਾਵਾ ਝਾਟੈ ਪਾਏ, ਵੇਖੈ ਲੋਕ ਹੱਸੈ ਘਰ ਜਾਏ। ਜਿਹੜੇ ਲੋਕ ਉਹਨਾਂ ਨੂੰ ਵੇਖਦੇ ਨੇ ਨਾ, ਉਹ ਹੱਸ ਕੇ ਘਰਾਂ ਨੂੰ ਚੱਲ ਜਾਂਦੇ ਨੇ, ਖੁਸ਼ ਹੋ ਕੇ ਘਰਾਂ ਨੂੰ ਚੱਲ ਜਾਂਦੇ ਨੇ। ਤੇ ਬਹੁਤੇ ਅੱਜ ਕਈ ਕੀਰਤਨ ਦਰਬਾਰ ਵੀ ਇਦਾਂ ਦੇ ਹੁੰਦੇ, ਲੋਕੀ ਹੱਸ ਖੇਡ ਕੇ ਘਰ ਨੂੰ ਤੁਰ ਜਾਂਦੇ, ਪੱਲੇ ਤਾਂ ਉਹਨਾਂ ਦੇ ਵੀ ਕੁਝ ਨਹੀਂ ਪੈਂਦਾ, ਪੱਲੇ ਤਾਂ ਉਹਨਾਂ ਦੇ ਵੀ ਕੁਝ ਨਹੀਂ ਪੈਂਦਾ। ਉੱਥੇ ਤੇ ਕਈ ਵਾਰੀ ਵਾਹਿਗੁਰੂ ਵੀ ਨਹੀਂ ਆਖਿਆ ਜਾਂਦਾ, ਗਰੋ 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 ਗਰੋ, ਇੱਥੇ ਤੱਕ ਹੀ ਰਹਿ ਜਾਂਦਾ ਹਿਸਾਬ ਕਿਤਾਬ। ਵਾਹਿਗੁਰੂ ਵੀ ਨਹੀਂ ਨਿਕਲਦਾ, ਗਰੋ ਗਰੋ ਵੀ ਗਰਾਰੇ ਜਿਵੇਂ ਬੰਦਾ ਨਹੀਂ ਕਰ ਰਿਹਾ ਹੁੰਦਾ, ਕਈ ਵਾਰੀ ਉਹ ਹਿਸਾਬ ਬਣ ਜਾਂਦਾ। ਤਾਂ ਗੁਰੂ ਪਾਤਸ਼ਾਹ ਆਖਦੇ, ਕਹਿੰਦੇ ਵੇਖੈ ਲੋਕ ਹੱਸੈ ਘਰ ਜਾਏ। ਕਈ ਤੇ ਹੱਸ ਹੁੱਸ ਕੇ ਹੀ ਮੁੜ ਜਾਂਦੇ ਨੇ। ਸਾਡੇ ਵਰਗੇ ਵੀ ਜਦੋਂ ਹੁਣ ਕਿਤੇ ਦੀਵਾਨ 'ਚ ਬੈਠੇ ਹੋਣ ਤੇ ਗਰੋ ਗਰੋ ਹੋ ਰਿਹਾ ਹੋਵੇ, ਹਾਸਾ ਤੇ ਸਾਨੂੰ ਵੀ ਆਉਂਦਾ ਹੀ ਹੈ ਨਾ ਵੀ ਇਹ ਇਹ ਭਲਿਆ ਤੂੰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠਾ ਸੀ, ਇੱਥੇ ਬਾਣੀ ਪੜ੍ਹਦਾ ਬੜੇ ਪਿਆਰ ਦੇ ਨਾਲ, ਇੱਥੇ ਤੂੰ ਬਾਣੀ ਨੂੰ ਅਰਥਾਂ ਨੂੰ ਸੁਣਾਉਂਦਾ, ਕਿਸੇ ਨੂੰ ਕੁਝ ਪਤਾ ਲੱਗਦਾ, ਪਰ ਤੂੰ ਤੇ ਗਰੋ ਗਰੋ ਕਰਕੇ ਚੱਲ ਗਿਆ।
ਤੇ ਉਹ 'ਚੋਂ ਮਿਲਿਆ ਕੀ, ਨਿਕਲਿਆ ਕੀ ਉਹਦੇ ਵਿੱਚੋਂ? ਵੱਡੇ ਵੱਡੇ ਕੀਰਤਨ ਦਰਬਾਰ ਹੁੰਦੇ ਨੇ, ਸੱਤ ਸੱਤ ਅੱਠ ਅੱਠ ਰਾਗੀ ਜਥੇ ਸੱਦੇ ਜਾਂਦੇ ਨੇ, ਪਰ ਪੱਲੇ ਕਿਸੇ ਦੇ ਕੁਝ ਨਹੀਂ ਪੈਂਦਾ। ਬਸ ਦਾਅਵਾ ਕਰਨ ਵਾਲੇ ਦਾਅਵਾ ਕਰ ਦਿੰਦੇ, ਮਹਾਨ ਕੀਰਤਨ ਦਰਬਾਰ ਕਰਾਤਾ ਗਿਆ, ਕਰਾਤਾ ਗਿਆ ਹੋਏਗਾ ਜੀ, ਪਤਾ ਕਿਸੇ ਨੂੰ ਕੁਝ ਨਹੀਂ ਲੱਗਾ, ਪਰ ਇਹ ਗੱਲ ਸੱਚੀ ਹੈ। ਤਾਂ ਪਾਤਸ਼ਾਹ ਆਖੇ ਆਖਦੇ ਨੇ, ਕਹਿੰਦੇ ਹੋ ਪਤਾ ਕਿਉਂ ਰਿਹਾ ਸਾਰਾ ਕੁਝ, ਐਡਾ ਵੱਡਾ ਅਡੰਬਰ, ਏਡੇ ਵੱਡੇ ਤਮਾਸ਼ੇ, ਕਹਿੰਦੇ ਰੋਟੀਆਂ ਕਾਰਨ ਪੂਰੇ ਤਾਲ। ਬਸ ਇਹ ਰੋਟੀਆਂ ਦਾ ਹੀ ਤਮਾਸ਼ਾ ਹੈ ਜੀ ਸਾਰਾ। ਰੋਟੀਆਂ ਜਿਹਨੂੰ ਚਾਹੀਦੀਆਂ ਨੇ, ਜੇ ਉਹ ਰਾਮਦਾਸੀ ਫਿਰਕੇ ਵਾਲੇ ਇਹ ਰੋਟੀਆਂ ਕਰਕੇ ਨੱਚਦੇ ਟੱਪਦੇ ਸੀ ਨਾ, ਅੱਜ ਵੀ ਰੋਟੀਆਂ ਕਰਕੇ ਹੀ ਹੋ ਰਿਹਾ, ਅੱਜ ਵੀ ਰੋਟੀਆਂ ਕਰਕੇ ਹੀ। ਤੁਸੀਂ ਪ੍ਰਚਾਰਕ ਨੂੰ ਕਹਿ ਦਿਓ, ਭਾਈ ਸਾਹਿਬ ਜੀ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਬੜੇ ਪ੍ਰਚਾਰਕ ਐਸੇ ਨੇ ਜਿਹੜੇ ਗੁਰਮਤਿ ਦੀ ਗੱਲ ਕਰਦੇ ਨੇ, ਬੜੇ ਕੀਰਤਨੀਏ ਜਥੇ ਐਸੇ ਨੇ ਜਿਹੜੇ ਗੁਰਮਤਿ ਦੀ ਗੱਲ ਕਰਦੇ, ਕੋਈ ਸ਼ੱਕ ਵਾਲੀ ਗੱਲ ਨਹੀਂ। ਬੜੇ ਢਾਡੀ ਐਸੇ ਨੇ ਜਿਹੜੇ ਜਿਹੜੇ ਗੁਰਮਤਿ ਦੀ ਗੱਲ ਕਰਦੇ ਨੇ ਤੇ ਠੋਕ ਵਜਾ ਕੇ ਕਹਿੰਦੇ ਨੇ ਵੀ ਅਸੀਂ ਗੁਰਮਤਿ ਬੋਲਾਂਗੇ, ਬੁਲਾਣਾ ਹੈ ਬੁਲਾਇਓ, ਨਹੀਂ ਬੁਲਾਉਣਾ ਨਾ ਬੁਲਾਇਓ। ਠੋਕ ਵਜਾ ਕੇ ਕਹਿਣ ਵਾਲੇ ਵੀ ਹੈਗੇ ਨੇ। ਪਰ ਕਈ ਐਸੇ ਵੀ ਹੈਗੇ ਜਿਹੜੇ ਕਹਿੰਦੇ ਤੁਸੀਂ ਕਿੰਨਾ ਦਿਓਗੇ, ਤੁਸੀਂ ਕਿੰਨਾ ਦਿਓਗੇ, ਜਿੰਨਾ ਵੱਧ ਦਿਓਗੇ ਓਨੀ ਗੁਰਮਤਿ ਘਟਾ ਦਿਆਂਗੇ। ਕਈ ਉਹ ਵੀ ਹੈਗੇ ਨੇ, ਵੱਧ ਦੇ ਦਿਓ ਗੁਰਮਤਿ ਘਟਾ ਲਓ, ਤੇ ਜੇ ਘੱਟ ਦਿਓਗੇ ਫਿਰ ਥੋੜ੍ਹੀ ਗੁਰਮਤਿ ਸੁਣਾ ਜਾਵਾਂਗੇ। ਹਿਸਾਬ ਕਿਤਾਬ ਇਹ ਵੀ ਹੈ, ਸਾਡੀ ਲਾਈਨ ਹੈ ਜੀ, ਸਾਨੂੰ ਪਤਾ ਹੈ ਕਈ ਵਾਰੀ ਚਿੜ ਮੱਚ ਜਾਂਦੀ ਇਹਨਾਂ ਗੱਲਾਂ ਤੇ ਸਾਡੀ ਲਾਈਨ ਵਾਲਿਆਂ ਨੂੰ ਹੀ। ਆ ਤੁਹਾਡੇ ਪਟੇਲ ਨਗਰ ਤੋਂ ਮੈਨੂੰ ਕਈ ਵਾਰੀ ਕਾਲਾਂ ਜਾਂਦੀਆਂ ਹੁੰਦੀਆਂ ਕਈ ਰਾਗੀ ਜਥਿਆਂ ਦੀਆਂ, ਤੂੰ ਇੱਦਾਂ ਕਿਉਂ ਬੋਲਦਾ? ਮੈਂ ਕਿਹਾ ਜੀ ਹੁਣ ਇੱਥੇ ਤੁਹਾਨੂੰ ਪ੍ਰੋਬਲਮ ਹੈ, ਤੁਸੀਂ ਇੱਦਾਂ ਦਾ ਕੰਮ ਕਰਦੇ ਹੋ, ਉਹਦੇ 'ਚ ਮੈਂ ਕੀ ਕਰ ਸਕਦਾ ਵਾਂ? ਤਾਂ ਗੁਰੂ ਪਾਤਸ਼ਾਹ ਜੀ ਆਖਦੇ ਨੇ, ਕਹਿੰਦੇ ਰੋਟੀਆਂ ਕਾਰਨ ਪੂਰੇ ਤਾਲ, ਰੋਟੀਆਂ ਦੇ ਕਰਕੇ ਤਾਲ ਪੂਰੇ ਜਾ ਰਹੇ ਨੇ, ਰੋਟੀਆਂ ਦੇ ਕਰਕੇ ਸਭ ਕੁਝ ਚੱਲ ਰਿਹਾ ਹੈ। ਵੇਖੋ, ਇੱਕ ਬੇਨਤੀ ਇੱਥੇ ਮੈਂ ਕਰ ਦਿਆਂ, ਜਿਸ ਨੇ ਗੁਰਮਤਿ ਸੁਣਾਈ ਹੈ ਨਾ, ਭਾਵੇਂ ਉਹ ਕੋਈ ਕਥਾਵਾਚਕ ਹੈ, ਭਾਵੇਂ ਕੋਈ ਕੀਰਤਨੀ ਜਥਾ ਤੇ ਭਾਵੇਂ ਢਾਡੀ ਹੈ, ਮਾਇਆ ਦੀ ਲੋੜ ਹਰ ਕਿਸੇ ਨੂੰ ਹੁੰਦੀ ਹੈ। ਐਸੀ ਗੱਲ ਨਹੀਂ ਹੈ ਵੀ ਰਾਗੀਆਂ ਦੇ ਬੱਚੇ ਨਹੀਂ ਹੈਗੇ ਜਾਂ ਪ੍ਰਚਾਰਕਾਂ ਦੇ ਬੱਚੇ ਨਹੀਂ ਹੈਗੇ ਜਾਂ ਢਾਡੀਆਂ ਦੇ ਬੱਚੇ ਨਹੀਂ ਹੈਗੇ, ਮਾਇਆ ਦੀ ਲੋੜ ਹਰ ਕਿਸੇ ਨੂੰ ਹੈ। ਤੇ ਇੱਕ ਬੇਨਤੀ ਕਰਾਂਗਾ, ਜਿਹੜਾ ਗੁਰਮਤਿ ਸੁਣਾਉਂਦਾ ਹੈ ਨਾ, ਉਹਨੂੰ ਸਾਂਭ ਲਓ, ਕਿਉਂਕਿ ਬਹੁਤੇ ਸਾਡਾ ਹਿਸਾਬ ਕਿਤਾਬ ਪਤਾ ਕੀ ਬਣ ਚੁੱਕਿਆ, ਜਿਨ੍ਹਾਂ ਲੋਕਾਂ ਨੇ ਸਾਰੀ ਸਾਰੀ ਜ਼ਿੰਦਗੀ ਮਨਮਤ ਸੁਣਾਈ ਨਾ, ਉਹਨਾਂ ਨੂੰ ਪੰਥ ਰਤਨ ਦੇ ਖਿਤਾਬ ਦਿੱਤੇ ਗਏ। ਜਿਨ੍ਹਾਂ ਨੇ ਸਾਰੀ ਜ਼ਿੰਦਗੀ ਮਨਮਤ ਸੁਣਾਈ ਉਹਨਾਂ ਨੂੰ ਪੰਥ ਰਤਨ ਦੇ ਖਿਤਾਬ ਦਿੱਤੇ ਗਏ, ਤੇ ਜਿਨ੍ਹਾਂ ਨੇ ਗੁਰਮਤਿ ਸੁਣਾਈ ਉਹਨਾਂ ਨੂੰ ਕੌਮ ਚੋਂ ਛੇਕ ਦਿੱਤਾ ਗਿਆ। ਇਹ ਸਾਡੇ ਲੋਕਾਂ ਦਾ ਹਿਸਾਬ ਕਿਤਾਬ ਹੈ। ਅਸੀਂ ਗੁਰਮਤਿ ਸੁਣਾਉਣ ਵਾਲਿਆਂ ਨੂੰ ਸਾਂਭਿਆ ਨਹੀਂ, ਮਨਮਤ ਸੁਣਾਉਣ ਵਾਲਿਆਂ ਨੂੰ ਵੱਡੇ ਵੱਡੇ ਖਿਤਾਬ ਦੇ ਕੇ ਉਹਨਾਂ ਨੂੰ ਉੱਚੀ ਉੱਚੀ ਪਦਵੀਆਂ ਦੇ ਉੱਤੇ ਬਹਾਇਆ ਸਾਡੇ ਲੋਕਾਂ ਨੇ। ਤਾਂ ਕਿੱਥੇ ਜਾਏਗਾ ਜੀ ਹਿਸਾਬ ਕਿਤਾਬ, ਕਿੱਥੇ ਜਾਏਗਾ ਹਿਸਾਬ ਕਿਤਾਬ? ਮੈਂ ਬੇਨਤੀ ਕਰ ਰਿਹਾ ਸੀ, ਮਾਇਆ ਦੀ ਲੋੜ ਹਰ ਕਿਸੇ ਨੂੰ ਹੁੰਦੀ ਹੈ, ਪਰ ਮਾਇਆ ਉਸ ਨੂੰ ਦਿਓ ਜਿਹੜਾ ਗੁਰਮਤਿ ਦੀ ਗੱਲ ਵੀ ਕਰਦਾ ਪਿਆ, ਜਿਹੜਾ ਤੁਹਾਨੂੰ ਗੁਰਮਤਿ ਸੁਣਾ ਕੇ ਗਿਆ, ਉਹਨੂੰ ਸਾਂਭੋ। ਉਹਨੂੰ ਕਹੋ ਭਾਈ ਸਾਹਿਬ ਜੀ ਤੁਹਾਡੀ ਲੋੜ ਪੂਰੀ ਹੋ ਜਾਵੇਗੀ ਮਹੀਨੇ ਦੀ, ਪਰ ਤੁਸੀਂ ਗੁਰਮਤਿ ਸੁਣਾਉਣੀ ਹੈ, ਜਿੱਦਾਂ ਦੀ ਗੁਰਮਤਿ ਅੱਜ ਸੁਣਾ ਰਹੇ ਹੋ ਨਾ, ਇੱਦਾਂ ਦੀ ਆਉਣ ਵਾਲੇ ਸਮੇਂ 'ਚ ਵੀ ਸੁਣਾਉਂਦੇ ਰਹੋ, ਸਾਂਭਾਂਗੇ ਅਸੀਂ ਤੁਹਾਨੂੰ, ਚਿੰਤਾ ਨਾ ਕਰਿਓ ਵੀ ਕੱਲ੍ਹ ਨੂੰ ਤੁਹਾਨੂੰ ਕਿਤੋਂ ਗੁਰਦੁਆਰੇ 'ਚੋਂ ਬਾਹਰ ਕਰ ਦਿੱਤਾ ਜਾਵੇਗਾ ਜਾਂ ਕਿਤੇ ਇੱਦਾਂ ਦਾ ਕੋਈ ਘਟਨਾ ਵਾਪਰ ਜਾਏਗੀ ਜਾਂ ਤੁਹਾਨੂੰ ਕੁਝ ਹੋਰ ਕਰ ਦਿੱਤਾ ਜਾਏਗਾ। ਤੁਸੀਂ ਚਿੰਤਾ ਨਾ ਕਰਿਓ, ਅਸੀਂ ਤੁਹਾਨੂੰ ਸਾਂਭਾਂਗੇ, ਪਰ ਸੁਣਾਇਓ ਗੁਰਮਤਿ ਹੀ।
ਜਿੱਦਣ ਇਹ ਗੱਲ ਆਖ ਦਿੱਤੀ ਗਈ ਨਾ ਸੱਚ ਸੁਣਾਉਣ ਵਾਲੇ ਰਾਗੀ ਜਥੇ ਨੂੰ, ਸੱਚ ਸੁਣਾਉਣ ਵਾਲੇ ਪ੍ਰਚਾਰਕ ਨੂੰ, ਢਾਡੀ ਨੂੰ, ਉਦੋਂ ਉਹ ਆਪੇ ਹੀ ਸੱਚ ਸੁਣਾਵੇਗਾ, ਉਦੋਂ ਉਹ ਗਲਤ ਪਾਸੇ ਨਹੀਂ ਜਾਵੇਗਾ। ਨਹੀਂ ਤੇ ਬਹੁਤਿਆਂ ਦਾ ਹਾਲ ਐਸਾ ਹੋਇਆ, ਕਦੀ ਸੱਚ ਸੁਣਾਉਂਦੇ ਸੀ, ਅੱਜ ਉਹ ਮਿਲਗੋਭਾ ਜੇ ਹੋ ਗਏ, ਜਿੱਥੇ ਜਾਂਦੇ ਨੇ ਗੰਗਾ ਗਏ ਗੰਗਾ ਰਾਮ, ਜਮਨਾ ਗਏ ਜਮਨਾ ਦਾਸ, ਉਹ ਇਹ ਹਿਸਾਬ ਜਿਹੜਾ ਅੱਜ ਬਣਿਆ ਪਿਆ। ਕਿਉਂਕਿ ਸਾਡੇ ਲੋਕਾਂ ਨੇ ਸਾਂਭਿਆ ਨਹੀਂ। ਅਸੀਂ ਮਨਮਤ ਸੁਣਾਉਣ ਵਾਲਿਆਂ ਨੂੰ ਸਾਂਭਦੇ ਹਾਂ, ਜਿਹੜੇ ਢਾਡੀ ਚੀਕਾਂ ਮਾਰਦੇ ਨੇ ਸਟੇਜਾਂ ਤੇ ਆ ਕੇ ਉੱਚੀ ਉੱਚੀ, ਪਤਾ ਜਿਨ੍ਹਾਂ ਨੂੰ ਕੱਖ ਨਹੀਂ ਹੈਗਾ, ਜਿਹੜੇ ਸ਼੍ਰੀ ਚੰਦ ਨੂੰ ਵੀ ਆਪਣਾ ਗੁਰੂ ਬਣਾਈ ਬੈਠੇ, ਉਹਨਾਂ ਨੂੰ ਸਾਂਭ ਲੈਣਗੇ ਸਾਡੇ ਲੋਕ, ਚੀਕਾਂ ਮਾਰਨ ਵਾਲਿਆਂ ਨੂੰ, ਪਰ ਜਿਨ੍ਹਾਂ ਨੇ ਗੁਰਮਤਿ ਸੁਣਾਈ ਉਹਨਾਂ ਨੂੰ ਕੋਈ ਸਾਂਭਦਾ ਨਹੀਂ। ਇਹ ਸਾਡੇ ਲੋਕਾਂ ਦਾ ਹਿਸਾਬ ਹੈ। ਤਾਂ ਪਾਤਸ਼ਾਹ ਨੇ ਆਖਿਆ, ਕਹਿੰਦੇ ਰੋਟੀਆਂ ਕਾਰਨ ਪੂਰੇ ਤਾਲ। ਇਹ ਰੋਟੀਆਂ ਕਾਰਨ ਪੂਰੇ ਤਾਲ ਪਤਾ ਕਾਹਦੇ ਵਾਸਤੇ ਆ? ਜਿਹੜੇ ਮਨਮਤ ਸੁਣਾ ਕੇ ਤੁਹਾਡੇ ਕੋਲੋਂ ਵਾਧੂ ਮਾਇਆ ਇਕੱਠੀ ਕਰਕੇ ਲੈ ਜਾਂਦੇ ਨੇ, ਇਹ ਉਹਨਾਂ ਲੋਕਾਂ ਵਾਸਤੇ ਹੈ। ਰੋਟੀਆਂ ਕਾਰਨ ਪੂਰੇ ਤਾਲ, ਰੋਟੀਆਂ ਕਾਰਨ ਪੂਰੇ ਤਾਲ, ਆਪ ਪਛਾੜੈ ਧਰਤੀ ਨਾਲ। ਆਪਣਾ ਆਪ ਜਿਹੜਾ ਧਰਤੀ ਦੇ ਨਾਲ ਮਾਰਦੇ ਨੇ ਜਿਹੜੇ ਉਹ ਰਾਮਦਾਸੀ ਫਿਰਕੇ ਵਾਲੇ ਨੇ। ਕਹਿੰਦੇ ਗਾਵਨ ਗੋਪੀਆਂ ਗਾਵਨ ਕਾਨ, ਗਾਵਨ ਸੀਤਾ ਰਾਜੇ ਰਾਮ। ਕੋਈ ਸੀਤਾ ਜੀ ਦਾ, ਕੋਈ ਰਾਮਚੰਦਰ ਜੀ ਦਾ, ਤੇ ਕੋਈ ਗੋਪੀਆਂ ਦਾ, ਤੇ ਕੋਈ ਕ੍ਰਿਸ਼ਨ ਜੀ ਦਾ ਸਾਂਗ ਬਣਾ ਕੇ ਗਾਣੇ ਗਾ ਰਿਹਾ ਉਹਨਾਂ ਦੇ ਫਿਰਕੇ ਦੇ ਵਿੱਚ। ਇੱਥੇ ਵੀ ਜਿਵੇਂ ਮੈਂ ਕੱਲ੍ਹ ਬੇਨਤੀ ਕੀਤੀ ਸੀ, ਸਾਡੇ 'ਚ ਵੀ ਉਹ ਸਿਸਟਮ ਕਿਤੇ ਨਾ ਕਿਤੇ ਚੱਲਿਆ ਪਿਆ। ਪਰ ਪਾਤਸ਼ਾਹ ਨੇ ਆਖਿਆ, ਕਹਿੰਦੇ ਹੇ ਭਲਿਓ, ਤੁਸੀਂ ਇਸ ਪਾਸੇ ਨਾ ਜਾਇਓ। ਨਿਰਭਉ ਨਿਰੰਕਾਰ ਸਚ ਨਾਮ। ਜੇ ਜੁੜਨਾ ਹੈ ਨਾ ਤੇ ਕਿਤੇ ਇਦਾਂ ਦੇ ਅਡੰਬਰ ਦੇ ਵਿੱਚ ਨਾ ਫਸ ਜਾਇਓ, ਕਿਤੇ ਨੱਚਣ ਟੱਪਣ ਦੇ ਵਿੱਚ ਹੀ ਕਿਤੇ ਫਸ ਕੇ ਨਾ ਰਹਿ ਜਾਇਓ, ਕੁਝ ਹਾਸਲ ਨਹੀਂ ਹੋਵੇਗਾ ਉੱਥੋਂ ਦੀ। ਜੁੜਨਾ ਏ ਨਿਰਭਉ ਅਕਾਲ ਪੁਰਖ ਨਾਲ ਜੁੜਿਓ, ਨਿਰੰਕਾਰ ਦੇ ਨਾਲ ਜੁੜਿਓ, ਉਹਦੇ ਸੱਚੇ ਨਾਮ ਦੇ ਨਾਲ ਜੁੜਿਓ। ਨਿਰੰ ਨਿਰਭਉ ਨਿਰੰਕਾਰ ਸਚ ਨਾਮ ਜਾ ਕਾ ਕੀਆ ਸਗਲ ਜਹਾਨ, ਜਿਹੜਾ ਇਹ ਸਾਰੇ ਜਹਾਨ ਨੂੰ ਪੈਦਾ ਕਰਨ ਵਾਲਾ ਹੈ। ਸੇਵਕ ਸੇਵੈ ਕਰਮ ਚੜਾਓ। ਕਹਿੰਦੇ ਸੇਵਕ ਪਤਾ ਕੌਣ ਹੈ? ਜਿਹਨੂੰ ਸੇਵਾ ਕਰਨੀ ਆ ਗਈ। ਜਿਹਨੂੰ ਸੇਵਾ ਕਰਨੀ ਆ ਗਈ ਨਾ, ਸੇਵਾ ਕੀ ਗੁਰ ਕੀ ਸੇਵਾ, ਸ਼ਬਦ ਵਿਚਾਰ ਹਉਮੈ ਮਾਰੇ ਕਰਨੀ ਸਾਰ। ਜਿਹਨੂੰ ਗੁਰੂ ਦੀ ਮੱਤ ਮੁਤਾਬਕ ਤੁਰਨਾ ਆ ਗਿਆ, ਉਹਦੇ ਤੇ ਬਖਸ਼ਿਸ਼ ਹੋ ਜਾਂਦੀ ਹੈ। ਕਰਮ ਦਾ ਮਤਲਬ ਹੈ ਬਖਸ਼ਿਸ਼, ਚੜਾਓ, ਚੜਾਓ ਦਾ ਮਤਲਬ ਹੈ ਚੜ੍ਹਦੀ ਕਲਾ। ਉਹਦੀ ਜੀਵਨ 'ਚ ਫਿਰ ਸਦਾ ਹੀ ਚੜ੍ਹਦੀ ਕਲਾ ਹੁੰਦੀ ਹੈ, ਜਿਹਨੂੰ ਸੇਵਾ ਕਰਨੀ ਆ ਗਈ। ਇੱਥੇ ਸਾਡੇ ਲੋਕਾਂ ਨੂੰ ਸੇਵਾ ਕਰਨੀ ਵੀ ਨਹੀਂ ਆਈ। ਸੇਵਾ ਵੀ ਅਸੀਂ ਅਜੀਬ ਜਿਹਾ ਹਿਸਾਬ ਕਿਤਾਬ ਬਣਾਇਆ ਹੋਇਆ, ਨਗਰ ਕੀਰਤਨ 'ਚ ਟਰੱਕ ਮੰਗਾ ਕੇ ਸੇਬ ਸੁੱਟੀ ਜਾਵਾਂਗੇ ਉੱਤੋਂ ਜ਼ੋਰ ਜ਼ੋਰ ਦੀ, ਕਵਾਂਗੇ ਜੀ ਸੇਵਾ ਹੋ ਰਹੀ ਹੈ। ਉਹ ਸੇਬ ਭਾਵੇਂ ਕਿਸੇ ਦੇ ਸਿਰ 'ਚ ਵੱਜ ਜਾਵੇ, ਪਰ ਸੇਵਾ ਹੈ ਜੀ ਸਾਡੇ ਲੋਕਾਂ ਦੀ। ਪਾਤਸ਼ਾਹ ਨੇ ਆਖਿਆ, ਕਹਿੰਦੇ ਸੇਵਕ ਸੇਵੈ ਕਰਮ ਚੜਾਓ, ਭਿੰਨੀ ਰੈਣ ਜਿਨ੍ਹਾਂ ਮਨ ਚਾਓ। ਕਹਿੰਦੇ ਜਿਨ੍ਹਾਂ ਦੇ ਮਨ 'ਚ ਚਾਅ ਪੈਦਾ ਹੋ ਗਿਆ ਨਾ ਅਕਾਲ ਪੁਰਖ ਦੇ ਵਿਚਾਰਾਂ ਦੇ ਪ੍ਰਤੀ, ਉਹਨਾਂ ਦੀ ਜਿਹੜੀ ਇਹ ਜੀਵਨ ਰੂਪੀ ਰਾਤ ਹੈ ਨਾ, ਇਹ ਭਿੰਨੀ ਰੈਣ ਬਣ ਜਾਂਦੀ ਹੈ। ਭਾਵ ਭਿੰਨੀ ਰੈਣ, ਤਰੇਲ ਭਿੱਜੀ ਰਾਤ ਜਿਵੇਂ। ਤੇ ਬੰਦੇ ਦਾ ਆ ਜਿਹੜਾ ਜੀਵਨ ਹੈ ਨਾ, ਇਸ ਨੂੰ ਵੀ ਪਾਤਸ਼ਾਹ ਨੇ ਰਾਤ ਦੇ ਨਾਲ ਕੰਪੇਅਰ ਕੀਤਾ ਹੈ।
ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫਕੜੇ ਸਭ ਮੁੱਕਦੀ ਚੱਲੀ ਰੈਣ। ਜੀਵਨ ਰੂਪੀ ਰਾਤ, ਕਹਿੰਦੇ ਉਹਨਾਂ ਦੀ ਇਹ ਜਿਹੜੀ ਜੀਵਨ ਰੂਪੀ ਰਾਤ ਹੈ ਨਾ, ਇਹ ਵੀ ਭਿੰਨੀ ਰੈਣ ਬਣ ਜਾਂਦੀ ਹੈ, ਭਾਵ ਗੁਣਾਂ ਦੇ ਨਾਲ ਭਿੱਜ ਜਾਂਦੀ ਹੈ ਉਹਨਾਂ ਦੀ ਇਹ ਜੀਵਨ ਰੂਪੀ ਰਾਤ। ਜੀਵਨ ਦੇ ਵਿੱਚ ਗੁਣ ਹੀ ਗੁਣ ਹੁੰਦੇ ਨੇ। ਸਿੱਖੀ ਸਿੱਖਿਆ ਗੁਰ ਵਿਚਾਰ। ਸਿੱਖੀ ਕੀ ਹੈ? ਸਿੱਖੀ ਕੇਵਲ ਭੇਖ ਦਾ ਨਾਮ ਨਹੀਂ ਹੈ, ਸਿੱਖੀ ਕੇਵਲ ਬਾਹਰਲੇ ਵਿਖਾਵੇ ਦਾ ਨਾਮ ਨਹੀਂ ਹੈ। ਕਹਿੰਦੇ ਸਿੱਖੀ ਕੀ ਹੈ? ਸਿੱਖਿਆ ਗੁਰ ਵਿਚਾਰ, ਗੁਰੂ ਦੇ ਕੋਲੋਂ ਸਿੱਖਿਆ ਲੈ, ਗੁਰੂ ਦੀ ਵਿਚਾਰ ਨੂੰ ਜੀਵਨ 'ਚ ਧਾਰਨ ਕਰ, ਤਾਂ ਤੂੰ ਸਿੱਖੀ ਨੂੰ ਜੀਵਨ 'ਚ ਅਪਣਾਇਆ, ਨਹੀਂ ਤਾਂ ਨਹੀਂ ਅਪਣਾਇਆ। ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲੰਘਾਏ ਪਾਰ। ਤਾਂ ਗੁਰੂ ਤੇਰੇ ਉੱਤੇ ਨਜ਼ਰ ਕਰਕੇ, ਬਖਸ਼ਿਸ਼ ਕਰਕੇ ਤੈਨੂੰ ਵਿਕਾਰਾਂ ਦੇ ਭਵ ਸਾਗਰ ਤੋਂ ਬਾਹਰ ਕੱਢ ਦੇਵੇਗਾ। ਹੁਣ ਵੇਖੋ, ਕੁਝ ਕੁ ਉਦਾਹਰਨਾਂ ਦਿੱਤੀਆਂ ਪਾਤਸ਼ਾਹ ਨੇ। ਜਿਵੇਂ ਮੈਂ ਪਹਿਲਾਂ ਬੇਨਤੀ ਕੀਤੀ ਸੀ ਨਾ ਸਿਰ ਮਾਰਨ ਵਾਲਿਆਂ ਦੀ, ਫਿਰ ਸਿਰ ਮਾਰ ਕੇ ਕਹਿੰਦੇ ਭਗਤੀ ਹੋ ਰਹੀ ਹੈ, ਜਾਂ ਜਿਹੜੇ ਕਹਿੰਦੇ ਵੀ ਚੱਕਰ ਲਾ ਕੇ ਭਗਤੀ ਹੁੰਦੀ, ਕੋਈ ਕੋਈ ਤੀਰਥਾਂ ਦੀ ਯਾਤਰਾ ਹੀ ਕਰੀ ਜਾਂਦੇ, ਚੱਕਰ ਲਾਈ ਜਾਂਦੇ, ਘੁੰਮੀ ਜਾਂਦੇ ਨੇ। ਹੁਣ ਜਿਹੜੀਆਂ ਜਿਹੜੀਆਂ ਚੀਜ਼ਾਂ ਘੁੰਮਦੀਆਂ ਨੇ ਨਾ, ਉਹਨਾਂ ਦਾ ਜ਼ਿਕਰ ਕੀਤਾ ਜੇ। ਬਹੁਤੇ ਨਗਰ ਕੀਰਤਨ ਵੀ ਸਾਡੇ ਘੁੰਮਦੇ ਹੀ ਨੇ, ਇਸ ਮਹੱਲੇ ਤੋਂ ਉਸ ਮਹੱਲੇ 'ਚ ਲੈ ਜਾਓ, ਉਹ ਵੀ ਘੁੰਮਦੇ ਪਏ ਨੇ ਨਾ। ਪ੍ਰਭਾਤ ਫੇਰੀਆਂ ਵੀ ਘੁੰਮਦੀਆਂ ਨੇ, ਇਸ ਮਹੱਲੇ ਤੋਂ ਉਸ ਮਹੱਲੇ 'ਚ ਲੈ ਜਾਓ, ਜੜ ਸਾਰੇ ਘੁੰਮਣ ਵਾਲੇ। ਹੁਣ ਘੁੰਮਣ ਦੇ ਨਾਲ ਰੱਬ ਮਿਲਦਾ ਹੈ ਕਿ ਨਹੀਂ ਮਿਲਦਾ, ਉਹ ਗੁਰੂ ਪਾਤਸ਼ਾਹ ਦੱਸਣ ਲੱਗੇ ਜੀ। ਹੁਣ ਕੋਈ ਗੁੱਸਾ ਨਾ ਕਰੇ। ਗੁਰੂ ਪਾਤਸ਼ਾਹ ਆਖਦੇ, ਕਹਿੰਦੇ ਘੁੰਮਣ ਦੇ ਨਾਲ ਕੀ ਹੁੰਦਾ ਹੈ? ਆ ਸੁਣ ਲਓ, ਕੌਣ ਕੌਣ ਘੁੰਮਦਾ ਹੈ ਤੇ ਇਹਨਾਂ ਨੂੰ ਰੱਬ ਮਿਲਿਆ। ਜੇ ਇਹਨਾਂ ਨੂੰ ਮਿਲ ਗਿਆ ਹੁੰਦਾ, ਭਲੇ ਉਹ ਨਗਰ ਕੀਰਤਨ ਤੁਸੀਂ ਵੀ ਇੰਨੇ ਸਾਲ ਫਿਰਦੇ ਰਹੇ ਹੋ, ਤੁਹਾਨੂੰ ਵੀ ਮਿਲ ਗਿਆ ਹੋਣਾ ਸੀ ਫਿਰ, ਪਰ ਇਹਨਾਂ ਨੂੰ ਨਹੀਂ ਨਾ ਮਿਲਿਆ ਤੇ ਤੁਹਾਡਾ ਵੀ ਕੁਝ ਨਹੀਂ ਬਣਨਾ। ਇਹ ਗੁਰੂ ਪਾਤਸ਼ਾਹ ਜੀ ਕਹਿ ਰਹੇ, ਕਹਿੰਦੇ ਕੋਹਲੂ ਚਰਖਾ ਚੱਕੀ ਚੱਕ। ਕੋਹਲੂ ਘੁੰਮਦਾ, ਚਰਖਾ ਘੁੰਮਦਾ, ਚੱਕੀ ਉਹ ਵੀ ਘੁੰਮਦੀ ਹੈ ਨਾ। ਚੱਕ ਜਿੱਥੇ ਘੁਮਿਆਰ ਬਰਤਨ ਤਿਆਰ ਕਰਦਾ ਮਿੱਟੀ ਦੇ, ਚੱਕ ਉਹਨੂੰ ਕਹਿੰਦੇ ਨੇ, ਉਹ ਵੀ ਘੁੰਮਦਾ ਹੈ। ਕਹਿੰਦੇ ਸਾਰੀ ਚੀਜ਼ਾਂ ਘੁੰਮਦੀਆਂ ਨੇ। ਥਲ ਵਾਰੋਲੇ, ਰਾਜਸਥਾਨ ਵਿੱਚ ਉਹ ਥਲ ਵਾਰੋਲੇ, ਮਿੱਟੀ ਜਿਹੜੀ ਉਹ ਵਰੋਲਾ ਜਿਹਾ ਵਾਵਰੋਲੇ ਆਉਂਦੇ ਨੇ, ਉਹ ਘੁੰਮਦੇ ਨੇ। ਥਰ ਵਾਰ ਥਲ ਵਾਰੋਲੇ ਬਹੁਤ ਅਨੰਤ। ਲਾਟੂ, ਬੱਚੇ ਲਾਟੂ ਖੇਡਦੇ ਨੇ ਨਾ, ਉਹ ਰੱਸੀ ਨਾਲ ਭੁਆ ਕੇ ਮਾਰਦੇ, ਰੱਸੀ ਖਿੱਚਦੇ ਨੇ ਤੇ ਉਹ ਲਾਟੂ ਘੁੰਮਦਾ ਹੈ। ਕਹਿੰਦੇ ਜੇ ਇਦਾਂ ਘੁੰਮਣ ਫਿਰਨ ਨਾਲ ਹੀ ਰੱਬ ਮਿਲਦਾ ਹੁੰਦਾ ਤੇ ਲਾਟੂ ਨੂੰ ਨਾ ਮਿਲ ਜਾਂਦਾ, ਕੋਹਲੂ ਨੂੰ ਨਾ ਮਿਲ ਜਾਂ ਮਿਲ ਜਾਂਦਾ, ਚਰਖੇ ਨੂੰ ਮਿਲ ਜਾਂਦਾ, ਚੱਕੀ ਨੂੰ ਮਿਲ ਜਾਂਦਾ, ਚੱਕ ਨੂੰ ਮਿਲ ਜਾਂਦਾ, ਵਾਵਰੋਲਿਆਂ ਨੂੰ ਮਿਲ ਜਾਂਦਾ, ਪਰ ਨਹੀਂ ਮਿਲਿਆ। ਲਾਟੂ ਮਾਧਾਣੀਆਂ, ਬੀਬੀਆਂ ਮਾਧਾਣੀਆਂ ਦੀ ਵਰਤੋਂ, ਮਧਾਣੀ ਦੀ ਵਰਤੋਂ ਕਰਦੀਆਂ ਨੇ। ਮਧਾਣੀ ਵੀ ਤਾਂ ਘੁੰਮਦੀ ਹੈ ਨਾ, ਭਾਵੇਂ ਅੱਜ ਦੇ ਟਾਈਮ 'ਚ ਇਲੈਕਟ੍ਰੋਨਿਕ ਹੋਵੇ, ਭਾਵੇਂ ਪੁਰਾਣੀ ਦੂਜੇ ਵਾਲੀ ਹੋਵੇ ਹੱਥ ਨਾਲ, ਉਹ ਵੀ ਘੁੰਮਦੀ ਹੈ, ਉਹਨੂੰ ਅੱਜ ਤੱਕ ਰੱਬ ਨਹੀਂ ਮਿਲਿਆ। ਲਾਟੂ ਮਾਧਾਣੀਆਂ ਅਨਗਾਹ, ਪੰਖੀ ਭੌਂਦਿਆਂ ਪੰਖੀ ਭੌਂਦੀਆਂ ਲੈਣ ਨਾ ਸਾਹ। ਪੰਖੀ ਉਹ ਵੀ ਭੌਂਦੇ ਨੇ, ਉਹ ਵੀ ਘੁੰਮਦੇ ਨੇ, ਤਾਂ ਉਹਨਾਂ ਨੂੰ ਵੀ ਨਹੀਂ ਮਿਲਿਆ। ਸੂਐ ਚਾੜ ਭਵਾਈਐ ਜੰਤ, ਨਾਨਕ ਭੌਂਦਿਆਂ ਗਣਤ ਨਾ ਅੰਤ।
ਕਹਿੰਦੇ ਇਹ ਘੁੰਮਦੇ ਤੇ ਸਾਰੇ ਨੇ ਤੇ ਇਹਨਾਂ ਦੀ ਗਿਣਤੀ ਵੀ ਕੋਈ ਨਹੀਂ ਕੀਤੀ ਜਾ ਸਕਦੀ। ਥੋੜ੍ਹੀਆਂ ਜਿਹੀਆਂ ਗੱਲਾਂ ਨੇ ਜਿਹੜੀਆਂ ਗੁਰੂ ਪਾਤਸ਼ਾਹ ਨੇ ਗਿਣਾਈਆਂ ਨੇ ਇੱਥੇ, ਪਰ ਗੁਰੂ ਪਾਤਸ਼ਾਹ ਕਹਿੰਦੇ ਉਸ ਪਰਮਾਤਮਾ ਦੀ ਇਸ ਕੁਦਰਤ ਦੇ ਵਿੱਚ ਅਨੇਕਾਂ ਚੀਜ਼ਾਂ ਐਸੀਆਂ ਨੇ ਜਿਹੜੀਆਂ ਘੁੰਮਦੀਆਂ ਨੇ। ਜੇ ਘੁੰਮਣ ਕਰਕੇ ਰੱਬ ਮਿਲਦਾ ਹੁੰਦਾ ਨਾ, ਤੇ ਇਹਨਾਂ ਸਾਰਿਆਂ ਨੂੰ ਮਿਲ ਗਿਆ ਹੋਣਾ ਸੀ, ਇਹ ਸਾਰੇ ਬ੍ਰਹਮ ਗਿਆਨੀ ਬਣ ਗਏ ਹੋਣੇ ਸੀ। ਫਿਰ ਤੇ ਮਧਾਣੀ ਨੇ ਵੀ ਆਪਣੇ ਅੱਗੇ ਨਾਂ ਲਿਖ ਕੇ ਲਾਇਆ ਹੋਣਾ ਸੀ, ਬ੍ਰਹਮ ਗਿਆਨੀ ਮਧਾਣੀ, ਸੰਤ ਮਧਾਣੀ। ਫਿਰ ਇਦਾਂ ਲੱਗ ਜਾਣੇ ਸੀ ਇਹਨਾਂ ਦੇ ਨਾਮ ਦੇ ਅੱਗੇ ਵੀ, ਬ੍ਰਹਮ ਗਿਆਨੀ ਚਰਖਾ, ਬ੍ਰਹਮ ਗਿਆਨੀ ਕੋਹਲੂ, ਬ੍ਰਹਮ ਗਿਆਨੀ ਲਾਟੂ। ਫਿਰ ਤੇ ਇਹਨਾਂ ਅੱਗੇ ਵੀ ਲੱਗੇ ਹੋਣੇ ਸੀ, ਪਰ ਨਹੀਂ ਲੱਗੇ ਨਾ। ਤਾਂ ਗੁਰੂ ਪਾਤਸ਼ਾਹ ਨੇ ਆਖਿਆ ਜੇ ਇਹਨਾਂ ਅੱਗੇ ਨਹੀਂ ਨਾ ਲੱਗੇ ਤੇ ਭਲਿਆ ਤੂੰ ਵੀ ਨਾ ਸੋਚੀਂ ਤੇਰਾ ਕੁਝ ਬਣ ਜਾਏਗਾ, ਭਾਵੇਂ ਸਾਰੀ ਜ਼ਿੰਦਗੀ ਘੁੰਮੀ ਜਾਈਂ ਪਰ ਘੁੰਮਣ ਨਾਲ ਕੁਝ ਨਹੀਂ ਬਣਨਾ। ਜੇ ਘੁੰਮਣ ਆਉਣਾ ਹੀ ਹੈ ਨਾ, ਤੈਨੂੰ ਮੈਂ ਰੋਕਦਾ ਨਹੀਂ, ਆ ਘੁੰਮਣ। ਪਤਾ ਪਰ ਪਰ ਪਤਾ ਕਿੱਥੇ? ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਆ, ਇਸ ਤੀਰਥ ਉੱਤੇ ਆ। ਐਵੇਂ ਉਹਨਾਂ ਤੀਰਥਾਂ ਤੇ ਜਾਏਗਾ ਕੁਝ ਨਹੀਂ ਮਿਲੇਗਾ। ਜੇ ਇਸ਼ਨਾਨ ਕਰਨਾ ਇੱਥੇ ਆ ਕੇ ਕਰ ਲੈ। ਤੀਰਥ ਨਾਵਣ ਜਾਉ ਤੀਰਥ ਨਾਮ ਹੈ। ਸਿੱਖ ਦਾ ਘੁੰਮਣਾ ਪਤਾ ਕੀ ਹੋਣਾ ਚਾਹੀਦਾ ਹੈ? ਸਿੱਖ ਕਰੇ ਸਹਿਜ ਪਾਠ ਆਰੰਭ, ਪਹਿਲੇ ਅੰਕ ਤੋਂ ਲੈ ਕੇ ਜਾਵੇ ਅਖੀਰਲੇ ਅੰਕ ਤੱਕ ਪਾਠ ਨੂੰ ਆਪ ਪੜ੍ਹੇ, ਵਿਚਾਰੇ, ਜੀਵਨ ਦੇ ਵਿੱਚ ਕਮਾਵੇ, ਪੂਰੇ ਦੇ ਪੂਰੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਇਸ ਢੰਗ ਨਾਲ ਕਰੇ ਤੇ ਇਹਨੂੰ ਆਖੇ ਜੀ ਮੈਂ ਤੇ ਪੂਰੇ ਦੇ ਪੂਰੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਨਾਲ ਤੁਰਿਆ ਵਾਂ, ਨਾਲ ਨਾਲ ਤੁਰਿਆ ਵਾਂ, ਮੈਂ ਤੇ ਇੱਕ ਇੱਕ ਕਦਮ ਦੇ ਉੱਤੇ ਸਤਿਗੁਰੂ ਦੀ ਬਾਣੀ ਨੂੰ ਸਮਝਿਆ ਏ। ਜੇ ਇਦਾਂ ਦਾ ਘੁੰਮਣਾ ਕਿਤੇ ਸਾਨੂੰ ਆ ਜਾਵੇ ਨਾ, ਤੇ ਮੈਂ ਕਹਿੰਦਾ ਜੀਵਨ ਹੀ ਐਸਾ ਬਣ ਜਾਵੇਗਾ ਕਿ ਕਮਾਲ ਹੋ ਜਾਏਗੀ। ਉੱਥੇ ਜਾ ਕੇ ਫਿਰ ਗੁਰੂ ਪਾਤਸ਼ਾਹ ਨੂੰ ਕਹਿਣਾ ਪੈ ਜਾਂਦਾ ਏ, ਕਹਿੰਦੇ ਮੰਨੇ ਕੀ ਗਤ ਕਹੀ ਨਾ ਜਾਏ। ਫਿਰ ਕਿਸੇ ਕੋਲ ਉਹਦੀ ਅਵਸਥਾ ਹੀ ਬਿਆਨ ਨਹੀਂ ਹੁੰਦੀ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ, ਕਾਗਦ ਕਲਮ ਨਾ ਲਿਖਣਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਉਹਦੀ ਅਵਸਥਾ ਐਸੀ ਬਣ ਜਾਂਦੀ ਹੈ। ਜਿਹਨੂੰ ਵਾਕਈ ਘੁੰਮਣਾ ਆ ਗਿਆ, ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹ ਲਈਏ, ਇਸ ਤੀਰਥ ਉੱਤੇ ਇਸ਼ਨਾਨ ਕਰ ਲਈਏ, ਫਿਰ ਪਤਾ ਲੱਗੇਗਾ ਕਿ ਸਤਿਗੁਰੂ ਸਾਨੂੰ ਕੀ ਸਮਝਾ ਰਹੇ। ਐਵੇਂ ਸੜਕਾਂ ਉੱਤੇ ਘੁੰਮ ਕੇ ਕੁਝ ਨਹੀਂ ਬਣਨਾ ਜੇ। ਬੰਧਨ ਬੰਧ ਭਵਾਏ ਸੋਏ, ਪਏ ਕਿਰਤ ਨਚੈ ਸਭ ਕੋਏ। ਕਹਿੰਦੇ ਮਾਇਆ ਦੇ ਬੰਧਨਾਂ ਦੇ ਵਿੱਚ ਲੋਕੀ ਬੱਝੇ ਪਏ ਨੇ ਤੇ ਭੁਆਟਣੀਆਂ ਖਾ ਰਹੇ ਨੇ। ਜਿਵੇਂ ਆਹ ਸਾਰੀਆਂ ਚੀਜ਼ਾਂ ਘੁੰਮਦੀਆਂ ਨੇ ਨਾ, ਕਹਿੰਦੇ ਲੋਕ ਵੀ ਇਸੇ ਤਰ੍ਹਾਂ ਭੁਆਟਣੀਆਂ ਖਾਈ ਜਾਂਦੇ ਨੇ ਵਿਕਾਰਾਂ ਦੇ ਵਿੱਚ। ਪਏ ਕਿਰਤ ਨਚੈ ਸਭ ਕੋਏ। ਤੇ ਬੰਦੇ ਨੇ ਆਪਣਾ ਹਿਸਾਬ ਐਸਾ ਬਣਾਇਆ ਹੋਇਆ ਏ ਕਿ ਮਾਇਆ ਦੇ ਵਿੱਚ ਹੀ ਨੱਚੀ ਜਾਂਦਾ ਏ, ਪੁੱਠੀ ਕਿਰਤ ਕਰਦਾ ਏ। ਕਿਰਤ ਕਰਨ ਦਾ ਭਾਵ ਹੈ ਵਿਕਾਰਾਂ ਦੀ ਕਿਰਤ ਕਰੀ ਜਾਂਦਾ, ਵਿਕਾਰਾਂ ਵਾਲੇ ਪਾਸੇ ਨੂੰ ਤੁਰਿਆ ਹੋਇਆ, ਵਿਕਾਰੀ ਖਿਆਲ ਨੇ ਇਹਦੇ ਜੀਵਨ ਵਿੱਚ, ਨੱਚੈ ਸਭ ਕੋਏ, ਤੇ ਨੱਚੀ ਜਾਂਦਾ ਵਿਕਾਰਾਂ ਦੇ ਵਿੱਚ, ਪੁੱਠੇ ਸਿੱਧੇ ਕੰਮ ਕਰੀ ਜਾਂਦਾ। ਨੱਚ ਨੱਚ ਹੱਸੈ ਚੱਲੈ ਸੇ ਰੋਏ। ਕਹਿੰਦੇ ਜਦੋਂ ਬੰਦਾ ਕੋਈ ਪੁੱਠਾ ਕੰਮ ਕਰਨਾ ਸ਼ੁਰੂ ਕਰਦਾ ਏ ਨਾ, ਸ਼ੁਰੂ ਸ਼ੁਰੂ 'ਚ ਨੱਚਦਾ ਤੇ ਹੱਸਦਾ ਬੜਾ ਏ, ਪਰ ਹੁੰਦਾ ਕੀ ਏ, ਚੱਲੈ ਸੇ ਰੋਏ, ਬਾਅਦ 'ਚ ਰੋਣਾ ਪੈਂਦਾ। ਬਹੁਤੀਆਂ ਵਿਆਹਾਂ ਸ਼ਾਦੀਆਂ ਇਸੇ ਤਰ੍ਹਾਂ ਹੀ ਨੇ, ਬਹੁਤੀਆਂ ਵਿਆਹਾਂ ਸ਼ਾਦੀਆਂ ਵੀ ਇਸੇ ਤਰ੍ਹਾਂ ਹੀ ਨੇ। ਜਦੋਂ ਵਿਆਹ ਪੱਕਾ ਹੋਇਆ, ਬਰਾਤ ਜਾ ਰਹੀ ਹੈ, ਭੰਗੜੇ, ਡੀਜੇ, ਟਪੂਸੀਆਂ, ਸਭ ਕੁਝ ਹੋ ਰਿਹਾ।
ਨੱਚਦਾ ਹੈ ਨਾ ਬੰਦਾ, ਇੰਨੀ ਸ਼ਰਮ ਉਤਰ ਜਾਂਦੀ ਸਾਡੇ ਲੋਕਾਂ ਦੀ। ਕਈ ਵਾਰੀ ਬਰਾਤ ਆਏਗੀ ਤੇ ਗੁਰਦੁਆਰੇ ਦਾ ਬੂਹਾ ਜਿਹੜਾ ਉਹਦੇ ਬਾਹਰ ਖਲੋ ਕੇ ਢੋਲ ਕੁੱਟੀ ਜਾਣਗੇ, ਢੋਲ ਕੁੱਟੀ ਜਾਣਗੇ, ਖੌਰੂ ਪਾਇਆ ਹੁੰਦਾ ਉੱਥੇ। ਵੀ ਤੁਸੀਂ ਇਹ ਕੀ ਕਰਦੇ ਪਏ ਹੋ, ਕੋਈ ਪੁੱਛਣ ਵਾਲਾ ਹੋਵੇ। ਵੀ ਗੁਰੂ ਸਾਹਿਬ ਨੂੰ ਦੱਸਣਾ ਵੀ ਅਸੀਂ ਆ ਗਏ ਆ, ਵੀ ਮਦਾਰੀ ਇਕੱਠੇ ਹੋ ਕੇ ਆ ਗਏ ਨੇ, ਗੁਰੂ ਸਾਹਿਬ ਨੂੰ ਦੱਸਣਾ ਵੀ ਜੇ ਖੌਰੂ ਪਾਣਾ ਆਪਣੇ ਘਰ ਜਾ ਕੇ ਪਾਓ, ਇੱਥੇ ਚੰਗਾ ਲੱਗਦਾ। ਪਰ ਹੋ ਰਿਹਾ ਆ। ਮੁਖਰਜੀ ਪਾਰਕ ਦੀ ਗੱਲ ਹੈ, ਗੁਰਦੁਆਰੇ ਦੇ ਬਾਹਰ ਬਰਾਤ ਆ ਗਈ, ਮੈਂ ਕਥਾ ਕਰਕੇ ਗੁਰਦੁਆਰੇ ਤੋਂ ਬਾਹਰ ਨਿਕਲਿਆ, ਢੋਲ ਵੱਜ ਰਿਹਾ। ਤੇ ਮੈਂ ਇੱਕ ਬਜ਼ੁਰਗ ਬਾਪੂ ਜੀ ਨੂੰ ਆਖਿਆ, ਮੈਂ ਕਿਹਾ ਬਾਪੂ ਜੀ ਇਹ ਚੰਗਾ ਲੱਗਦਾ ਇਹ ਜਵਾਨ ਲੜਕੀਆਂ ਗੁਰਦੁਆਰੇ ਦੇ ਬਾਹਰ ਨੱਚਦੀਆਂ ਪਈਆਂ, ਕਿਸੇ ਦੀ ਚੁੰਨੀ ਲੱਥ ਰਹੀ ਹੈ, ਕਿਸੇ ਦਾ ਕੋਈ ਹਿਸਾਬ ਹੈ, ਇਹ ਚੰਗਾ ਲੱਗਦਾ ਗੁਰਦੁਆਰੇ ਦੇ ਗੇਟ ਦੇ ਬਾਹਰ? ਬਾਪੂ ਮੈਨੂੰ ਅੱਗੇ ਪਤਾ ਕੀ ਕਹਿੰਦਾ, ਕਹਿੰਦਾ ਤੂੰ ਜਾ ਇੱਥੇ, ਤੈਨੂੰ ਕਿਹਨੇ ਆਖਿਆ ਵਿੱਚ ਬੋਲਣ ਵਾਸਤੇ? ਇਹ ਹਿਸਾਬ ਹੈ ਜੀ ਸਾਡੇ ਲੋਕਾਂ ਦਾ। ਤਾਂ ਗੁਰੂ ਪਾਤਸ਼ਾਹ ਆਖਦੇ, ਕਹਿੰਦੇ ਹਾਲਾਤ ਵੇਖੋ, ਨੱਚ ਨੱਚ ਹੱਸੈ ਚੱਲੈ ਸੇ ਰੋਏ। ਆ ਜਿਹੜੇ ਬਹੁਤੇ ਨੱਚਦੇ ਨੇ ਨਾ, ਦੋਵਾਂ ਮਹੀਨਿਆਂ 'ਚ ਤਲਾਕ ਹੋਏ ਹੁੰਦੇ, ਬਾਅਦ 'ਚ ਫਿਰ ਰੋਣਾ ਹੀ ਪੈਂਦਾ। ਘਰ ਆ ਜਾਂਦੀ ਨੂੰਹ ਜਿਹੜੀ, ਉਹ ਐਸਾ ਕਲੇਸ਼ ਪਾਉਂਦੀ ਆ ਕੇ ਫਿਰ ਚੰਗੀ ਤਰ੍ਹਾਂ ਰਵਾ ਕੇ ਛੱਡਦੀ ਸਾਰਿਆਂ ਨੂੰ। ਨੱਚ ਨੱਚ ਹੱਸੈ ਚੱਲੈ ਸੇ ਰੋਏ, ਉੱਡ ਨਾ ਜਾਹੀ ਸਿੱਧ ਨਾ ਹੋਏ। ਕਹਿੰਦੇ ਐਸਾ ਕੰਮ ਜਿਹੜੇ ਲੋਕ ਆਪਣੇ ਜੀਵਨ 'ਚ ਕਰਦੇ ਨੇ ਨਾ, ਉੱਡ ਨਾ ਜਾਈ, ਕੋਈ ਉੱਚੀ ਆਤਮਿਕ ਅਵਸਥਾ ਉਹਨਾਂ ਦੇ ਪੱਲੇ ਨਹੀਂ ਹੈ, ਕੋਈ ਜੀਵਨ ਜਿਹੜਾ ਹੈ ਉਹ ਸਿੱਧੇ ਪਾਸੇ ਨੂੰ ਤੁਰਦਾ ਨਹੀਂ ਹੈ, ਉਹ ਖੁਆਰ ਹੀ ਹੁੰਦੇ ਨੇ। ਨੱਚਣ ਕੁੱਦਣ ਮਨ ਕਾ ਚਾਓ। ਹੁਣ ਆਹ ਪੰਕਤੀ ਬੜੀ ਸੁਣਾਈ ਜਾਂਦੀ ਜੀ, ਦੋ ਮਿੰਟ ਲੈ ਕੇ ਮੈਂ ਤੁਹਾਡੇ ਤੋਂ ਖਿਮਾ ਲੈਣ ਲੱਗਾ। ਆਹ ਪੰਕਤੀ ਬੜੀ ਸੁਣਾਈ ਜਾਂਦੀ, ਜਿਹਨਾਂ ਨੇ ਨੱਚਣਾ ਟੱਪਣਾ ਹੁੰਦਾ ਨਾ, ਟਪੂਸੀਆਂ ਮਾਰਨੀਆਂ, ਬਾਂਦਰ ਟਪੂਸੀਆਂ, ਉਹ ਕਹਿਣਗੇ ਜੀ ਬਾਣੀ 'ਚ ਵੀ ਤਾਂ ਲਿਖਿਆ ਨੱਚਣ ਕੁੱਦਣ ਮਨ ਕਾ ਚਾਓ। ਬਿਲਕੁਲ ਲਿਖਿਆ ਬਾਣੀ 'ਚ, ਪਰ ਕੀ ਲਿਖਿਆ ਉਹ ਤਾਂ ਪੜ੍ਹ ਲਓ, ਨੱਚਣ ਕੁੱਦਣ ਮਨ ਕਾ ਚਾਓ। ਇਹ ਨਹੀਂ ਆਖਿਆ ਵੀ ਗੁਰੂ ਨਹੀਂ ਆਖ ਰਿਹਾ ਇੱਥੇ ਵੀ ਤੁਸੀਂ ਨੱਚੋ, ਗੁਰੂ ਕਹਿ ਰਿਹਾ ਮਨ ਦਾ ਚਾਅ ਏ ਤੇ ਮਨ ਦੇ ਪਿੱਛੇ ਲੱਗੇਗਾ ਖੁਆਰ ਹੋਏਗਾ। ਇਹ ਤਾਂ ਮਨ ਦਾ ਤਮਾਸ਼ਾ ਏ, ਨੱਚਣਾ ਕੁੱਦਣਾ ਮਨ ਦਾ ਤਮਾਸ਼ਾ ਏ, ਤੇ ਜਿੰਨਾ ਨੱਚੀ ਜਾਏਗਾ ਓਨਾ ਖੁਆਰ ਹੀ ਹੋਏਗਾ ਆਪਣੀ ਜ਼ਿੰਦਗੀ ਦੇ ਵਿੱਚ। ਤੇ ਹਾਲਾਤ ਵੇਖੋ ਨਾ ਤੁਸੀਂ, ਇੱਕ ਬੇਨਤੀ ਕਰਾਂ ਗੁਰੂ ਪਿਆਰਿਓ, ਹਾਲਾਤ ਵੇਖੋ ਸਾਡੇ ਕਿੰਨੇ ਮਾੜੇ ਨੇ। ਭਰਾ ਦਾ ਵਿਆਹ ਏ, ਬਰਾਤ ਘਰੋਂ ਤੁਰੀ ਹੈ, ਭੈਣਾਂ ਸੜਕ ਦੇ ਉੱਤੇ ਨੱਚਦੀਆਂ ਪਈਆਂ ਨੇ। ਸੜਕਾਂ ਦੇ ਉੱਤੇ ਕੌਣ ਨੱਚਦਾ ਏ ਕਦੀ ਸੋਚ ਕੇ ਵੇਖਿਓ। ਸੜਕਾਂ ਦੇ ਉੱਤੇ ਕੌਣ ਨੱਚਦਾ ਹੁੰਦਾ ਏ ਕਦੀ ਸੋਚ ਕੇ ਵੇਖਿਓ। ਪਰ ਇਹ ਸਿੱਖ ਪਰਿਵਾਰਾਂ ਦੇ ਵਿੱਚ ਇਹ ਚੀਜ਼ਾਂ ਵਾਪਰਦੀਆਂ ਨੇ। ਭਰਾ ਘੋੜੀ ਤੇ ਚੜ੍ਹਿਆ ਹੋਇਆ ਏ, ਭੈਣਾਂ ਨੱਚ ਰਹੀਆਂ ਨੇ, ਤੇ ਲਾਗੇ ਛਾਗੇ ਦੁਕਾਨਾਂ ਵਾਲੇ ਜਿੰਨੇ ਖਲੋਤੇ ਹੋਏ ਨੇ ਨਾ, ਉਹ ਸਾਰੇ ਵੇਖਦੇ ਪਏ ਨੇ, ਆਹ ਵੇਖੋ ਜੀ ਨੱਚਦੀਆਂ ਪਈਆਂ ਨੇ। ਵੇਸ਼ਵਾਵਾਂ ਨਾਲੋਂ ਘੱਟ ਕੰਮ ਨਹੀਂ ਹੈ ਉਹ ਸੜਕਾਂ ਉੱਤੇ ਨੱਚਣਾ, ਉਹ ਘੱਟ ਕੰਮ ਨਹੀਂ, ਪਰ ਨੱਚਦੇ ਨੇ ਸਾਡੇ ਲੋਕ ਜੀ। ਕੌਣ ਦੱਸੇ, ਜੇ ਮੇਰੇ ਵਰਗਾ ਬੋਲੇ ਤੇ ਕਹਿਣਗੇ ਭਾਈ ਪਾਗਲ ਹੋਇਆ, ਪਤਾ ਨਹੀਂ ਕੀ ਬੋਲੀ ਜਾਂਦਾ ਪੰਜ ਦਿਨ ਤੋਂ। ਇੱਦਾਂ ਆਖ ਦਿੱਤਾ ਜਾਂਦਾ, ਚਲੋ ਆਖ ਵੀ ਦਿਓਗੇ ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਅੱਗੇ ਗਾਲਾਂ ਬਥੇਰੀਆਂ ਖਾਈ ਦੀਆਂ, ਥੋੜ੍ਹੀਆਂ ਜਿਹੀਆਂ ਹੋਰ ਖਾ ਲਾਂਗੇ।
ਫੋਨ ਵੀ ਵਾਧੂ ਆਉਂਦੇ ਨੇ, ਲੋਕੀ ਵੈਸੇ ਵੀ ਕੱਢਦੇ ਰਹਿੰਦੇ, ਸਾਨੂੰ ਤਾਂ ਪੈਣੀਆਂ ਹੀ ਨੇ ਨਾ। ਇਹ ਤੇ ਗੁਰੂ ਨਾਨਕ ਸਾਹਿਬ ਨੂੰ ਨਹੀਂ ਬਖਸ਼ਿਆ, ਉਹਨਾਂ ਨੂੰ ਕਹਿਤਾ ਲੋਕ ਕਹੇ, ਬਾਬਾ ਕਬੀਰ ਜੀ ਨੂੰ ਵੀ ਕਹਿਤਾ ਨਾ, ਲੋਕ ਕਹੇ ਕਬੀਰ ਬੌਰਾਨਾ, ਬਾਬਾ ਕਬੀਰ ਜੀ ਨੂੰ ਪਾਗਲ ਕਹਿਤਾ, ਗੁਰੂ ਨਾਨਕ ਸਾਹਿਬ ਨੂੰ ਕਹਿਤਾ, ਕੋਈ ਆਖੇ ਭੂਤਨਾ, ਕੋ ਕਹੇ ਬੇਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ, ਉਹਨਾਂ ਨੂੰ ਵੀ ਕਹਿਤਾ। ਤੇ ਅਸੀਂ ਤੇ ਗੁਰੂ ਨਾਨਕ ਸਾਹਿਬ ਦੇ ਪੈਰ ਦੀ ਧੂਲ ਦੇ ਬਰਾਬਰ ਵੀ ਨਹੀਂ ਹੈਗੇ, ਸਾਨੂੰ ਵੀ ਕਹਿ ਲਓ ਕੋਈ ਫਰਕ ਨਹੀਂ ਪੈਂਦਾ ਵੈਸੇ। ਪਰ ਗੁਰੂ ਪਾਤਸ਼ਾਹ ਨੇ ਇੱਥੇ ਕਹਿਤਾ, ਕਹਿੰਦੇ ਨੱਚਣ ਕੁੱਦਣ ਮਨ ਕਾ ਚਾਓ, ਇਹ ਤਾਂ ਮਨ ਦਾ ਚਾਅ ਹੈ ਭਰਾਵਾ, ਹੇ ਮੇਰੀਏ ਭੈਣੇ, ਇਹ ਮਨ ਦਾ ਚਾਅ ਹੈ, ਤੈਨੂੰ ਖੁਆਰ ਕਰੇਗੀ। ਜਿਨ ਮਨ ਨਾਨਕ ਜਿਨ ਮਨ ਭਉ, ਜਿਨ੍ਹਾਂ ਨੇ ਆਪਣੇ ਮਨ ਦੇ ਵਿੱਚ ਭਉ ਪੈਦਾ ਕਰ ਲਿਆ। ਭਉ ਦਾ ਮਤਲਬ ਇੱਥੇ ਅਦਬ ਸਤਕਾਰ, ਜਿਨ੍ਹਾਂ ਨੇ ਅਕਾਲ ਪੁਰਖ ਦੇ ਪ੍ਰਤੀ ਅਦਬ ਸਤਕਾਰ ਪੈਦਾ ਕਰ ਲਿਆ। ਜਿਵੇਂ ਭੈ ਵਿੱਚ ਪਵਨ ਵਹੈ ਸਦ ਵਾਓ, ਭੈ ਵਿੱਚ ਚੱਲੈ ਲੱਖ ਦਰਿਆਓ, ਜਿਵੇਂ ਉਹ ਰੱਬ ਦੇ ਹੁਕਮ 'ਚ ਤੁਰਦੇ ਨੇ ਨਾ, ਉਹ ਸਾਰੀਆਂ ਸ਼ਕਤੀਆਂ, ਕਹਿੰਦੇ ਜਿਨ੍ਹਾਂ ਨੇ ਆਪਣੇ ਅੰਦਰ ਇਹ ਭਉ, ਇਹ ਅਦਬ, ਇਹ ਹੁਕਮ ਪੈਦਾ ਕਰ ਲਿਆ ਕਿ ਮੈਂ ਮਾਲਕ ਦੇ ਹੁਕਮ ਮੁਤਾਬਕ ਤੁਰਨਾ ਹੈ, ਜਿਨ ਮਨ ਭਉ ਤਿਨਾ ਮਨ ਭਾਉ। ਭਾਉ ਦਾ ਮਤਲਬ ਹੈ ਪਿਆਰ, ਉਹਨਾਂ ਦੇ ਅੰਦਰ ਹੀ ਅਕਾਲ ਪੁਰਖ ਦਾ ਪਿਆਰ ਜਿਹੜਾ ਏ ਉਹ ਟਿਕਦਾ ਏ। ਹੁਣ ਅਸੀਂ ਟਿਕਾਉਣਾ ਏ, ਨਹੀਂ ਟਿਕਾਉਣਾ, ਇਹ ਸਾਡੇ ਉੱਤੇ ਹੈ। ਗੁਰੂ ਪਾਤਸ਼ਾਹ ਨੇ ਸਾਰੀ ਗੱਲ ਜਿਹੜੀ ਹੈ ਉਹ ਕਲੀਅਰ ਕਰਕੇ ਸਾਡੇ ਸਾਹਮਣੇ ਰੱਖ ਦਿੱਤੀ ਹੈ। ਜੇ